ਕਿਹੜੀ ਬਦਮਾਸ਼ੀ?
ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਤੁਸੀਂ ਇੱਕ ਲੇਡੀ ਨੂੰ ਜਲੀਲ ਕਰੋ ਚਾਰ ਵਾਰੀ।
ਤੂੰ ਬਸ ਮੈਂ ਮੇਰੀ ਸੁਣ ਲੈ ਗੱਲ ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਹੁਣ ਮੈਂ ਤੁਹਾਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਮੈਂ ਉੱਚੀ ਨਹੀਂ ਬੋਲਦਾ।
ਮੇਰੀ ਗੱਲ ਸੁਣ ਲਓ। ਇਹ ਉੱਚੀ ਉੱਚੀ ਬੋਲ ਕੇ ਕੁਛ ਹੋ ਜੂ। ਮੈਂ ਚੋਰ ਆ? ਮੈਂ ਚੋਰ ਆ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਮੈਂ ਚੋਰ ਆ?
That's all.
ਨਹੀਂ, ਮੈਂ ਚੋਰ ਆ? ਮੈਂ ਇੱਕ ਮਹੱਲੇ ਦਾ ਮੋਹਤਬਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਣਾ। ਮੈਂ ਚੌਕੀਦਾਰ ਇੱਥੇ? ਤੇਰਾ ਦਿਮਾਗ ਖਰਾਬ ਕਿਤੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ। ਭਾਈ ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਕਿਹੜੀ ਬਦਮਾਸ਼ੀ? ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਤੁਸੀਂ ਇੱਕ ਲੇਡੀ ਨੂੰ ਜਲੀਲ ਕਰੋ ਚਾਰ ਵਾਰੀ।
ਤੂੰ ਬਸ ਮੈਂ ਮੇਰੀ ਸੁਣ ਲੈ ਗੱਲ ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਹੁਣ ਮੈਂ ਤੁਹਾਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ ਮੈਂ ਬੰਦਿਆਂ ਵਾਂਗੂ ਗੱਲ ਕਰ ਰਿਹਾ।
ਮੇਰੀ ਗੱਲ ਸੁਣ ਲਓ। ਇਹ ਔਖੇ ਨਾ ਹੋ, ਮੈਂ ਪਿਆਰ ਨਾਲ ਗੱਲ ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਮੈਂ ਤੇਰੀ ਕੰਪਲੇਂਟ ਲੈ ਲਈ ਹੈ ਐਵੇਂ।
ਮੈਂ ਵੀ ਬੰਦਿਆਂ ਵਾਂਗੂ ਗੱਲ ਕਰਦਾ। ਬਸ ਠੀਕ ਆ, ਮੇਰੀ ਕੰਪਲੇਂਟ ਨਹੀਂ, ਇਹਨਾਂ ਦੀ ਗਰੀਬ ਗਰੀਬ ਬੰਦਿਆਂ ਦੀ ਕੰਪਲੇਂਟ ਹੈ।
ਤੈਨੂੰ ਮੈਂ ਲਾਸਟ ਕਹਤਾ ਹੁਣ, ਤੇਰੀ ਮੈਂ ਕੰਪਲੇਂਟ ਲੈ ਲਈ ਆ।
ਉਹ ਗਰੀਬ ਬੰਦਿਆਂ ਦੀ ਕੰਪਲੇਂਟ ਆ, ਗਰੀਬ ਬੰਦਿਆਂ ਦੀ ਕੰਪਲੇਂਟ ਆ।
ਮੈਂ ਜਿਹੜਾ ਹੁਣ ਤੈਨੂੰ ਕਹਿੰਦਾ ਕਹਿੰਦਾ ਮੈਂ ਹੁਣ ਤੈਨੂੰ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਆ।
ਬਸ ਠੀਕ ਆ ਫਿਰ, ਬਸ ਠੀਕ ਆ ਫਿਰ।
That's all. ਜਾਓ, ਮੈਂ ਬੁਲਾਉਂਦਾ
ਉਹ- ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਫਿਰ ਚੱਲੇ ਆ, ਫਿਰ ਚੱਲੇ ਆ, ਫਿਰ ਚੱਲੇ ਆ,
ਜਾਓ ਉਹ ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ ਆਪਾਂ।
ਇੰਚਾਰਜ ਸਾਹਿਬ।
ਫਿਰ ਚੱਲੇ ਜਾਂਦੇ ਆ ਭਾਈ।
ਮੈਂ ਤੇ ਮੈਂ ਤੈਨੂੰ ਸੈਂਟਰ ਇਹੀ ਗੱਲ ਕਰਦਾ, ਹਰ ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ।
ਉਹ ਮੈਂ ਜਾ ਰਿਹਾ, ਤੁਸੀਂ ਜਾਓਗੇ ਤਾਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਠੀਕ ਹੈ, ਮੈਂ ਜਿਹੜੀ ਤੈਨੂੰ ਗੱਲ ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ, ਤੈਨੂੰ ਸਾਫ਼ ਗੱਲ ਦੱਸਤੀ ਹੈ ਮੈਂ।
ਲੇਡੀ ਨੂੰ ਚਾਰ ਵਾਰੀ ਬਾਹਰ ਕੱਢ ਕੇ ਕਹਿੰਦਾ ਤੁਸੀਂ ਲਿਮਟ ਕ੍ਰਾਸ ਕੀਤੀ ਹੈ। ਠੀਕ ਹੈ ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਆ? ਮੈਂ ਚੋਰ ਆ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਮੈਂ ਚੋਰ ਆ?
That's all.
ਨਹੀਂ, ਮੈਂ ਚੋਰ ਆ? ਮੈਂ ਇੱਕ ਮਹੱਲੇ ਦਾ ਮੋਹਤਬਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਣਾ। ਮੈਂ ਚੌਕੀਦਾਰ ਇੱਥੇ? ਤੇਰਾ ਦਿਮਾਗ ਖਰਾਬ ਕਿਤੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ। ਭਾਈ
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਬਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ ਰਿਹਾ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਕੀਤੀ ਜਾ ਰਹੀ ਆ।
ਨਹੀਂ ਚੱਲੂਗੀ। ਕੰਪਲੇਂਟ ਲੈ ਲਈ ਹੈ ਨਾ।
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ ਇਕਾਸੀ ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ, ਠੀਕ ਹੈ।
ਸੋ ਮਹੱਲੇ ਵਾਲਿਆਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ,
ਉਹ ਠੀਕ ਆ ਭਰਾ, ਠੀਕ ਆ, ਠੀਕ ਆ।
ਇਹ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ
ਉਹ ਕੁਛ ਹਾਂ
ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ ਜਿਹੜੇ ਮਹੱਲੇ ਦੇ ਮੋਹਤਬਰ ਅਮਨ ਸੈਣੀ ਬੀਜੇਪੀ ਤੋਂ, ਉਹਨਾਂ ਨੂੰ ਜਿਹੜਾ ਵਾ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਬਿਲਕੁਲ ਚੌਂਕੀ ਦੇ ਵਿੱਚ ਸ਼ਰੇਆਮ ਬਦਮਾਸ਼ੀ, ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਐ ਚਾਹ ਤਾਂ ਜ਼ਿਆਦਾ ਦਿਮਾਗ ਖਰਾਬ ਆ।
ਬਹੁਤ ਜ਼ਿਆਦਾ ਹੈ
ਸਰ। ਕਿਹੜੀ ਬਦਮਾਸ਼ੀ?
ਠੀਕ ਆ, ਮੈਂ ਜੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਇਹ ਫਿਰ ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਤੁਸੀਂ ਇੱਕ ਲੇਡੀ ਨੂੰ ਜਲੀਲ ਕਰੋ ਚਾਰ ਵਾਰੀ।
ਤੂੰ ਬਸ ਮੈਂ ਮੇਰੀ ਸੁਣ ਲੈ ਗੱਲ ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਹੁਣ ਮੈਂ ਤੁਹਾਨੂੰ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ ਮੈਂ ਬੰਦਿਆਂ ਵਾਂਗੂ ਗੱਲ ਕਰ ਰਿਹਾ।
ਮੇਰੀ ਗੱਲ ਸੁਣ ਲਓ। ਨਹੀਂ, ਔਖੇ ਨਾ ਹੋ, ਮੈਂ ਪਿਆਰ ਨਾਲ ਗੱਲ ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਮੈਂ ਤੇਰੀ ਕੰਪਲੇਂਟ ਲੈ ਲਈ ਹੈ ਐਵੇਂ।
ਮੈਂ ਵੀ ਬੰਦਿਆਂ ਵਾਂਗੂ ਗੱਲ ਕਰਦਾ। ਬਸ ਠੀਕ ਆ, ਮੇਰੀ ਕੰਪਲੇਂਟ ਨਹੀਂ, ਇਹਨਾਂ ਦੀ ਗਰੀਬ ਗਰੀਬ ਬੰਦਿਆਂ ਦੀ ਕੰਪਲੇਂਟ ਹੈ।
ਤੈਨੂੰ ਮੈਂ ਲਾਸਟ ਕਹਤਾ ਹੁਣ, ਤੇਰੀ ਮੈਂ ਕੰਪਲੇਂਟ ਲੈ ਲਈ ਆ।
ਉਹ ਗਰੀਬ ਬੰਦਿਆਂ ਦੀ ਕੰਪਲੇਂਟ ਆ, ਗਰੀਬ ਬੰਦਿਆਂ ਦੀ ਕੰਪਲੇਂਟ ਆ।
ਮੈਂ ਜਿਹੜਾ ਹੁਣ ਤੈਨੂੰ ਕਹਿੰਦਾ ਕਹਿੰਦਾ ਮੈਂ ਹੁਣ ਤੈਨੂੰ ਬਹੁਤੀ ਹਵਾ ਕਰਨੀ ਛੱਡ ਦੇ ਹੁਣ।
ਮੈਂ ਕੋਈ ਹਵਾ ਨਹੀਂ ਕਰਦਾ।
ਠੀਕ ਹੈ, ਕੰਪਲੇਂਟ ਲੈ ਲਈ ਆ।
ਬਸ ਠੀਕ ਆ ਫਿਰ, ਬਸ ਠੀਕ ਹੈ ਫਿਰ।
That's all. ਜਾਓ, ਮੈਂ ਬੁਲਾਉਂਦਾ
ਉਹ- ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਫਿਰ ਤੇ ਕੰਪਲੇਂਟ ਦੇ ਦਈਏ ਨਾ।
ਫਿਰ ਚੱਲੇ ਆ, ਫਿਰ ਚੱਲੇ ਆ, ਫਿਰ ਚੱਲੇ ਆ,
ਜਾਓ ਉਹ ਜਾਓ, ਮੈਂ ਬੁਲਾ ਲਾਂ ਜਦੋਂ ਆ ਗਏ ਆਪਾਂ।
ਇੰਚਾਰਜ ਸਾਹਿਬ।
ਫਿਰ ਚੱਲੇ ਜਾਂਦੇ ਆ ਭਾਈ।
ਮੈਂ ਤੇ ਮੈਂ ਤੈਨੂੰ ਸੈਂਟਰ ਇਹੀ ਗੱਲ ਕਰਦਾ, ਹਰ ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ।
ਉਹ ਮੈਂ ਜਾ ਰਿਹਾ, ਤੁਸੀਂ ਜਾਓਗੇ ਤਾਂ ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ।
ਠੀਕ ਹੈ, ਮੈਂ ਜਿਹੜੀ ਤੈਨੂੰ ਗੱਲ ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ, ਤੈਨੂੰ ਸਾਫ਼ ਗੱਲ ਦੱਸਤੀ ਆ ਮੈਂ।
ਲੇਡੀ ਨੂੰ ਚਾਰ ਵਾਰੀ ਬਾਹਰ ਕੱਢ ਕੇ ਕਹਿੰਦਾ ਤੁਸੀਂ ਲਿਮਟ ਕ੍ਰਾਸ ਕੀਤੀ ਹੈ। ਠੀਕ ਹੈ ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਆ? ਮੈਂ ਚੋਰ ਆ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ।
ਮੈਂ ਚੋਰ ਆ?
ਲੈ ਤੁਰ।
ਨਹੀਂ, ਮੈਂ ਚੋਰ ਆ? ਮੈਂ ਇੱਕ ਮਹੱਲੇ ਦਾ ਮੋਹਤਬਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੈਂ ਤੈਨੂੰ ਮੈਂ ਮੋਹਤਰ ਮੈਂ ਹੀ ਦੇਣਾ, ਮੈਂ ਚੌਕੀਦਾਰ ਇੱਥੇ।
ਤੇ ਮੈਂ ਕੀ ਆ?
ਹੈ ਮੈਂ ਤੈਨੂੰ ਹੁਣ ਲਾਸ਼ ਕਹਿੰਦਾ ਤੈਨੂੰ ਮੈਂ ਹੁਣ ਹੈ ਤੈਨੂੰ ਮੈਂ ਹੁਣ ਦੇਖਿਆ, ਤੂੰ ਹਵਾ ਹੋਰੀ ਕਰੀ ਜਾਣਾ ਹੈ।
ਮੈਂ ਚੌਂਕੀਦਾਰ ਆ? ਉਹ ਮੈਂ ਜਾ ਰਿਹਾ ਫਿਰ, ਤੇ ਤੈਨੂੰ ਮੈਂ ਕੁਛ ਕਹਿ ਰਿਹਾ?
ਓਏ ਚਾਰ ਸਾਹਿਬ,
ਤੇਰਾ ਦਿਮਾਗ ਖਰਾਬ ਕਿੱਥੇ ਤੇਰਾ? ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖ ਲਏ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ। ਭਾਈ
ਤੁਸੀਂ ਦੇਖ ਸਕਦੇ ਹੋ ਕਿ ਚੌਂਕੀ ਇੰਚਾਰਜ ਦੇ ਵੱਲੋਂ ਬਦਤਮੀਜ਼ੀ ਦੇ ਨਾਲ ਮਹੱਲੇ ਦੇ ਮੋਹਤਵਾਰ ਬੰਦੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ।
ਇਸੇ ਗੱਲ ਤੇ ਰਿਹਾ ਭਾਈ, ਇਸੇ ਗੱਲ ਤੇ ਰਿਹਾ।
ਤੁਸੀਂ ਦੇਖ ਸਕਦੇ ਹੋ ਕਿ ਇੰਚਾਰਜ ਸਾਹਿਬ ਦੇ ਵੱਲੋਂ ਜਿਹੜੀ ਆ ਇੱਕ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਕੀਤੀ ਜਾ ਰਹੀ ਆ।
ਨਹੀਂ ਚੱਲੂਗੀ।
ਕੰਪਲੇਂਟ ਲੈ ਲਈ ਹੈ ਨਾ?
ਸੋ ਇੰਚਾਰਜ ਸਾਹਿਬ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਕਿ ਬਦਤਮੀਜ਼ੀ ਕੀਤੀ ਜਾ ਰਹੀ ਆ, ਨਾਸਾ ਭੰਨਣ ਦੀ ਗੱਲ ਕੀਤੀ ਜਾ ਰਹੀ ਆ। ਸੋ ਪ੍ਰਾਈਮ ਇਕਾਸੀ ਨਿਊਜ਼ ਤੇ ਤੁਹਾਨੂੰ ਇਹ ਖਬਰ ਦਿਖਾ ਰਹੇ ਹਾਂ ਅਸੀਂ।
ਠੀਕ ਹੈ।
ਸੋ ਮਹੱਲੇ ਵਾਲਿਆਂ ਦੇ ਵੱਲੋਂ ਧਰਨਾ ਜਿਹੜਾ ਕੀਤਾ ਜਾ ਰਿਹਾ।
ਆ ਠੀਕ ਆ, ਠੀਕ ਆ।
ਇਹ ਏਦਾਂ ਨਹੀਂ ਚੱਲੂਗਾ ਜੀ, ਇਹ ਗਲਤ ਗੱਲ ਹੈ ਇਹ।
ਤੁਸੀਂ ਦੇਖ ਸਕਦੇ ਹੋ ਕਿ ਅਹ, ਤੇ ਸ਼ਿਮਲਾਪੁਰੀ ਚੌਂਕੀ ਦੇ ਇੰਚਾਰਜ ਵੱਲੋਂ।
ਪੰਜਾਬ ਪੁਲਿਸ, ਪੰਜਾਬ ਪੁਲਿਸ।